ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਵਿੰਟਰ ਸੀਜ਼ਨ ਸਟਾਰਟ ਹੈ, ਨਵੇਂ ਨਵੇਂ ਡਿਜ਼ਾਈਨ ਦੇ ਨਾਲ ਨਵਾਂ ਨਵਾਂ ਮਾਲ ਹੈ ਜੀ, ਕੋਈ ਪੁਰਾਣਾ ਸਟਾਕ ਨਹੀਂ ਹੈ ਜੀ। ਗਰਮ ਸੂਟ ਰਾਜਾ ਰਾਣੀ ਵਾਲੇ, ਫਰੰਟ ਬੈਕ ਬਾਜੂ ਸੇਮ ਇਸ ਤਰ੍ਹਾਂ ਰਾਜਾ ਰਾਣੀ ਵਾਲੀ ਹੋਊਗੀ ਜੀ। ਚੈੱਕ ਕਰੋ, ਨਾਲ ਇਹਦੇ ਆਰੀ ਵਰਕ ਕੀਤਾ ਹੋਇਆ ਜੀ। ਚੈੱਕ ਕਰੋ, ਵਿਦਆਊਟ ਵਰਕ ਨਹੀਂ, ਆਰੀ ਵਰਕ ਹੈ। ਪ੍ਰੋਪਰ ਰਾਜਾ ਰਾਣੀ ਵਾਲਾ ਗਰਮ ਸੂਟ, ਨਾਲ ਸਟਾਲ ਰਾਜਾ ਰਾਣੀ ਦਾ, ਸੇਮ ਰਾਜਾ ਰਾਣੀ ਬਣਿਆ। ਇਹ ਨਹੀਂ ਅੱਧੇ ਘੜੇ ਚੱਕਿਆ, ਅੱਧਾ ਨਹੀਂ ਚੱਕਿਆ, ਪੂਰਾ ਪ੍ਰੋਪਰ ਰਾਜਾ ਰਾਣੀ ਵਾਲਾ ਸੂਟ ਹੈ। ਪ੍ਰੋਪਰ ਸਟਾਲ ਨਾਲ ਹੈ ਜੀ ਰਾਜਾ ਰਾਣੀ ਵਾਲਾ। ਚੈੱਕ ਕਰੋ, ਪੂਰੀ ਢਾਈ ਮੀਟਰ ਸਵਾ ਦੋ ਪਲੱਸ ਲੈਂਥ ਹੈ ਜੀ। ਨਾਲ ਪਲੇਨ ਪਲੇਨ ਗਰਮ ਸਲਵਾਰ ਹੈ। ਕਲਰ ਚਾਰਟ ਆ ਗਏ ਪੰਜ। ਜਿੱਥੋਂ ਮਰਜ਼ੀ ਮੇਰਾ ਵੀਰ ਭੈਣ ਰੇਟ ਟਰਾਈ ਕਰ ਸਕਦਾ ਹੈ। ਓਨਲੀ ਛੇ ਸੌ ਰੁਪਏ ਦਾ ਸੂਟ ਮਿਲੇਗਾ ਜੀ, ਆਰੀ ਵਰਕ ਕੀਤਾ ਹੋਇਆ। ਵਿਦਆਊਟ ਵਰਕ ਲੈਣਾ ਹੈ ਪੰਜ ਸੌ ਰੁਪਏ ਦਾ, ਵਰਕ ਵਾਲਾ ਲੈਣਾ ਛੇ ਸੌ ਰੁਪਏ। ਓਨਲੀ ਛੇ ਸੌ ਰੁਪਏ ਦਾ ਸੂਟ ਹੈ। ਮਿਲਣਾ ਕਿੱਥੋਂ? ਦੀਵਾਨ ਚੰਦ Nirmal chand di Hatti, ਪੁਰਾਣੀ ਕਚਹਿਰੀ ਵਾਲੀ ਸਾਈਡ, ਮੇਨ ਬਾਜ਼ਾਰ ਜੀਰਾ, ਨੀਅਰ ਦੁਆਬੀਏ ਪੰਸਾਰੀ ਵਾਲਿਆਂ ਦੇ ਨਾਲ। ਦੂਸਰਾ ਡਿਜ਼ਾਈਨ ਦੇਖੋ ਜੀ, ਇਹ ਵੀ ਰਾਜਾ ਰਾਣੀ ਵਾਲਾ ਡਿਜ਼ਾਈਨ ਹੈ, ਸੈਕਿੰਡ ਡਿਜ਼ਾਈਨ। ਰੇਟ ਦੀ ਫੁੱਲ ਗਾਰੰਟੀ ਹੋਏਗੀ ਜੀ, ਆਰੀ ਵਰਕ ਕੀਤਾ ਹੋਇਆ। ਵਿਦਆਊਟ ਆਰੀ ਵਰਕ ਉਹ ਵੀ ਸਾਡੇ ਕੋਲ ਅਵੇਲੇਬਲ ਹੈ, ਓਨਲੀ ਪੰਜ ਸੌ ਰੁਪਏ ਦੇ ਵਿੱਚ। ਵਰਕ ਵਾਲਾ ਲੈਣਾ ਛੇ ਸੌ ਰੁਪਏ। ਸੇਮ ਇਸ ਤਰ੍ਹਾਂ ਹੀ ਚੀਜ਼ ਬਣੀ ਹੋਏਗੀ। ਨਾਲ ਇਹਦੇ ਵੀ ਸਟਾਲ ਹੈ ਜੀ, ਨਾਲ ਪਲੇਨ ਗਰਮ ਸਲਵਾਰ ਹੈ। ਸਟਾਲ ਕਹਿ ਰਿਹਾ, ਸ਼ਾਲ ਨਹੀਂ ਕਹਿ ਰਿਹਾ। ਝੂਠ ਮਾਰ ਕੇ ਸ਼ਾਲ ਵੇਚ ਕੇ ਅਸੀਂ ਨਹੀਂ ਸੌਦਾ ਵੇਚਦੇ। ਲੋਕੀ ਅੱਜ ਕੱਲ ਵੀਡੀਓ ਪਾ ਤਾਂ ਰਹੇ ਪਰ ਸ਼ਾਲਾਂ ਕਹਿ ਦਿੰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਸ਼ਾਲ ਕਿਹਨੂੰ ਕਹਿੰਦੇ, ਸਟਾਲ ਕਿਹਨੂੰ ਕਹਿੰਦੇ। ਦੇਖੋ, ਓਨਲੀ ਛੇ ਸੌ ਰੁਪਏ ਦੀ ਰੇਂਜ ਵਿੱਚ ਸਟਾਲ ਨਾਲ ਰਾਜਾ ਰਾਣੀ ਵਾਲਾ ਡਿਜ਼ਾਈਨ, ਚਾਰ ਕਲਰ। ਠੀਕ ਹੈ ਜੀ। ਵੀਡੀਓ ਨੂੰ ਬਾਈ ਬਣ ਕੇ ਸ਼ੇਅਰ ਕਰਦੇ ਆ ਜੀ। ਸ਼ੇਅਰ ਕੀਤੇ ਬਗੈਰ ਅਸੀਂ ਬਿਲਕੁਲ ਸੂਟ ਨਹੀਂ ਸੇਲ ਕਰਨਾ ਜੀ। ਕਮ ਸੇ ਕਮ ਦਸ ਜਣਿਆਂ ਨੂੰ ਵੀਡੀਓ ਸ਼ੇਅਰ ਕਰੋ, WhatsApp ਤੇ ਸਕਰੀਨਸ਼ਾਟ ਪਾਓ ਤੇ ਆਰਡਰ ਕਰੋ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।